ਪਰ ਮਿੰਟੂ ਜੀ, ਪਹਿਲਾਂ ਦੋ ਗੱਲਾਂ ਹੋਰ ਸਾਂਝੀਆਂ ਮੈਂ ਤੁਹਾਡੇ ਨਾਲ ਕਰਨੀਆਂ ਨੇ। ਇੱਕ ਤੇ HDFC Mohali ਦੇ ਵਿੱਚ ਨਾ ਇੱਕ ਮੁੰਡਾ ਰਾਜਦੀਪ ਸਿੰਘ, ਉਹਨੇ ਉੱਥੇ ਸੁਸਾਈਡ ਕਰ ਲਿਆ, ਗੋਲੀ ਮਾਰ ਲਈ ਆਪਣੇ ਆਪ ਨੂੰ। ਉਹ ਤੋਂ ਬਾਅਦ ਇੱਕ ਉਹਦਾ ਸੁਸਾਈਡ ਨੋਟ ਵੀ ਪ੍ਰਾਪਤ ਹੋਇਆ, ਕੁਝ ਪੁਲਿਸ ਅਧਿਕਾਰੀ, ਕਈ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਉਹ ਥੋੜ੍ਹਾ ਜਿਹਾ ਕਹਾਣੀ ਬਾਰੇ ਜਾਣਕਾਰੀ ਦਿਓ ਕਿ ਇਸ ਤਰ੍ਹਾਂ ਇੱਕ ਨੌਜਵਾਨ ਮੁੰਡਾ, ਉਹ ਵੀ ਬੈਂਕ ਦੇ ਵਿੱਚ ਜਾ ਕੇ ਕਿਉਂ ਆਤਮਘਾਤ ਕਰਦਾ ਹੈ?
ਦੇਖੋ, ਇਹ ਮੋਗੇ ਦਾ ਸੀਗਾ। ਮੋਗੇ ਚੋਂ ਨਾ ਕੁਝ ਮੁੰਡੇ ਹਮ ਉਮਰ ਨਿਕਲੇ,
ਜੀ।
ਹੌਸਲੇ ਤਗੜੇ ਸੀਗੇ, ਇਰਾਦੇ ਦ੍ਰਿੜ ਸੀਗੇ, ਜਾ ਕੇ ਕੰਮਕਾਰ ਸੈੱਟ ਕੀਤੇ।
ਹੂੰ
ਠੀਕ ਹੈ ਜੀ। ਮੋਗੇ ਦਾ ਕੋਈ ਇੱਕ ਨਹੀਂ, ਕਈ ਮੁੰਡੇ ਆ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ, ਤੁਹਾਨੂੰ ਮੋਹਾਲੀ, ਚੰਡੀਗੜ੍ਹ ਇਸ ਏਰੀਏ 'ਚ ਮਿਲ ਜਾਣਗੇ।
ਹੂੰ
ਉਹਨਾਂ 'ਚੋਂ ਰਾਜਦੀਪ ਵੀ ਇੱਕ ਸੀ। ਠੀਕ ਹੈ ਜੀ। ਆਪਦੇ ਪੈਰ ਲਾਏ ਜਾ ਕੇ ਆਪਦੀ ਮਿਹਨਤ ਦੇ ਨਾਲ।
ਜੀ।
ਇਹਦੇ 'ਚ ਜਿੰਨੀ ਕੁ ਕਹਾਣੀ ਸਮਝ ਆਈ ਆ, ਸਭ ਤੋਂ ਪਹਿਲਾਂ ਚਲੋ ਮੈਨੂੰ ਜਦੋਂ ਪਤਾ ਲੱਗਿਆ ਬੜੀ ਮਤਲਬ ਕਿ ਦੁਖਦਾਇਕ ਗੱਲ ਸੀ।
ਹੂੰ
ਫਿਰ ਉਹ ਸੁਸਾਈਡ ਨੋਟ ਜਿਹੜਾ ਸੀਗਾ ਉਹ ਅਸੀਂ ਜਨਤਕ ਕੀਤਾ, ਤੇ ਉਹ ਤੋਂ ਕੁਝ ਸਮੇਂ ਬਾਅਦ ਮੰਨ ਲਓ ਉਹ ਜਦੋਂ ਹੀ ਸੋਸ਼ਲ ਮੀਡੀਆ ਤੇ ਆਇਆ, ਸਭ ਕੁਝ ਆਇਆ, ਤਾਂ ਪਰਚਾ ਦਰਜ ਹੋ ਗਿਆ ਸੀਗਾ।
ਹੂੰ ਹੂੰ
ਉਹਦੇ ਵਿੱਚ ਸੁਸਾਈਡ ਨੋਟ ਨੂੰ ਜੇ ਤੁਸੀਂ ਪੜ੍ਹੋਗੇ ਡੂੰਘਾਈ ਦੇ ਨਾਲ, ਹੋਰਨਾਂ ਬੰਦਿਆਂ ਤੋਂ ਇਲਾਵਾ ਇੱਕ ਪੁਲਿਸ ਅਧਿਕਾਰੀ ਦਾ ਜ਼ਿਕਰ ਆਉਂਦਾ, ਕਲੇਰ ਦਾ।
ਜੀ।
ਹੁਣ ਉਹਦੇ 'ਚ ਇਹ ਸੀ ਕਿ ਉਹ ਇਨਡਾਇਰੈਕਟ ਵੇ ਦੇ ਨਾਲ ਇਹਦਾ ਪਾਰਟਨਰ ਸੀ ਇਮੀਗ੍ਰੇਸ਼ਨ ਦੇ ਬਿਜ਼ਨਸ 'ਚ।
ਹੂੰ
ਇਸ ਬੰਦੇ ਦੇ ਨਾਲ ਗਾਂਹ ਵੀ ਕੋਈ ਮਤਲਬ ਕਿ ਠੱਗੀ ਠੋਰੀ ਹੋ ਗਈ।
ਹੂੰ
ਇਮੀਗ੍ਰੇਸ਼ਨ ਦੇ ਕੰਮ ਇਦਾਂ ਹੀ ਹੁੰਦੇ, ਦਾਅ ਲੱਗ ਗਿਆ, ਦਾਅ ਫੱਬ ਗਿਆ ਤੇ ਪੈਸਾ ਆਉਂਦਾ ਵੀ ਬਹੁਤ ਆ, ਕਈ ਮੌਕਿਆਂ ਤੇ ਤੁਹਾਨੂੰ ਪਤਾ ਕਿ ਘਾਟਾ ਵੀ ਹੋ ਜਾਂਦਾ ਹੈ।
ਜੀ। ਹੂੰ
ਤਾਂ ਉਹ ਜਿਹੜਾ ਵਿੱਚ ਜ਼ਿਕਰ ਕੀਤਾ ਜਾਂਦਾ ਹੈ ਕਿ 1 ਕਰੋੜ 60 ਲੱਖ ਦੇ ਕਰੀਬ ਰਕਮ ਜਿਹੜੀ ਆ ਉਹਨੇ ਵਾਪਸ ਵੀ ਕੀਤੀ।
ਹੂੰ
ਉਹ ਉਕਤ ਪੁਲਿਸ ਅਧਿਕਾਰੀ ਜ਼ੋਰ ਪਾ ਰਿਹਾ ਸੀਗਾ ਕਿ ਹੋਰ ਪੈਸਾ ਦੇ, ਮੇਰਾ ਬਣਦਾ ਹੈ ਜਾਂ ਜੋ ਵੀ ਹੈ।
ਜੀ।
ਅਖੀਰ ਕੀ ਹੋਇਆ ਕਿ ਗੱਲ ਇੱਥੋਂ ਤੱਕ ਚਲੇ ਗਈ ਕਿ ਇਸ ਬੰਦੇ ਨੂੰ ਪਹਿਲਾਂ ਹੀ ਧਾਰਨਾ ਪਿਆ ਕਿ ਮੇਰਾ ਹੁਣ ਰਹਿਣ ਦਾ ਕੋਈ ਇੱਥੇ ਅੱਜ ਹੈ ਨਹੀਂਗਾ।
ਹੂੰ ਜੀ।
ਪਤਾ ਇਹ ਵੀ ਲੱਗਾ ਕਿ ਜਿਹੜੀ ਇਹ ਸੁਸਾਇਟੀ 'ਚ ਰਹਿੰਦਾ ਸੀ ਰਾਜਦੀਪ, ਉਹਦੇ ਬਾਹਰ-ਬਾਹਰ ਆ ਕੇ ਇੱਕ ਗੱਡੀ ਰੁਕਦੀ ਆ, ਗੱਡੀ 'ਚੋਂ ਪ੍ਰਾਈਵੇਟ ਬੰਦੇ ਵੀ ਵੇਖੇ ਜਾਂਦੇ ਆ। ਫਿਰ ਇਹਨੂੰ ਨਾਲ ਖੜਿਆ ਜਾਂਦਾ ਹੈ, ਉਹਦੇ ਟਿਕਾਣੇ ਤੇ, ਪੁਲਿਸ ਅਧਿਕਾਰੀ ਦੇ ਟਿਕਾਣੇ ਤੇ ਲਿਆਂਦਾ ਜਾਂਦਾ ਹੈ।
ਹੂੰ
ਹੁਣ ਉੱਥੇ ਪਤਾ ਨਹੀਂ ਕੀ ਕੁਝ ਹੋਇਆ, ਉੱਥੇ ਹੁਣ ਕੰਧ ਓਹਲੇ ਦੀ ਗੱਲ ਆ, ਪਰ ਦੱਸਦੇ ਆ ਕਿ ਸ਼ੱਕ ਹੈ ਕਿ ਉੱਥੇ ਜਲੀਲ ਕੀਤਾ ਗਿਆ ਜਾਂ ਹੋ ਸਕਦਾ ਕਿ ਕੋਈ ਕੁੱਟਮਾਰ ਵੀ ਹੋਈ ਹੋਵੇ ਕਥਿਤ ਤੌਰ ਤੇ।
ਜੀ। ਹੂੰ ਹੂੰ
ਉਹ ਤਾਂ ਹੁਣ ਜੋ ਪੋਸਟਮਾਰਟਮ ਦੀ ਰਿਪੋਰਟ ਹੋਏਗੀ ਉਹਦੇ 'ਚ ਪਤਾ ਲੱਗੇਗਾ।
ਪੋਸਟਮਾਰਟਮ ਜੀ। ਜੀ।
ਉਸ ਤੋਂ ਬਾਅਦ ਜਿਹੜੀ ਇਹ ਬੈਂਕ ਬ੍ਰਾਂਚ ਆ ਨਾ, ਇਹ ਦਿੰਦੀ ਆ ਹੋਮ ਲੋਨ।
ਹੂੰ।
ਦੱਸਦੇ ਆ ਕਿ ਇਹ ਬੰਦਾ ਹੋਮ ਲੋਨ ਤੱਕ ਗਿਆ ਕਿਉਂਕਿ ਉਹਦਾ ਜਿਹੜਾ ਡਰਾਈਵਰ ਸੀਗਾ, ਉਹ ਦੱਸਦੇ ਆ, ਇਹਨਾਂ ਦੇ ਨੇੜਲਿਆਂ ਨੂੰ ਦੱਸ ਰਿਹਾ ਸੀਗਾ ਕਿ ਵੀ ਕੁਝ ਆਵਾਜ਼ਾਂ ਤੇ ਬਹੁਤ ਉੱਚੀਆਂ ਤੇ ਬੜੀਆਂ ਮਤਲਬ ਕਿ ਜਿੱਦਾਂ ਕ੍ਰੋਧਿਤ ਹੁੰਦੀਆਂ ਨੇ, ਉਹ ਆਵਾਜ਼ਾਂ ਆ ਰਹੀਆਂ ਸੀ, ਪਰ ਰਾਜਦੀਪ ਬਹੁਤ ਹੌਲੀ ਠਰਮੇ ਨਾਲ ਬੋਲ ਰਿਹਾ ਸੀਗਾ।
ਜੀ। ਹੂੰ।
ਚੈੱਕ ਬੁੱਕਾਂ ਮੰਗੀਆਂ ਜਾ ਰਹੀਆਂ ਸੀ, ਉਹ ਕਹਿ ਰਿਹਾ ਸੀ ਮੈਂ ਲੈ ਕੇ ਨਹੀਂ ਆਇਆ। ਪਰ ਇਹ ਤੋਂ ਅਗਲਾ ਸਟੈਪ ਦੇਖੋ ਕਿ ਉਹਨੂੰ ਖੜਿਆ ਜਾਂਦਾ ਉਸ ਬ੍ਰਾਂਚ ਦੇ ਵਿੱਚ ਜਿੱਥੇ ਹੋਮ ਲੋਨ ਹੁੰਦੇ ਆ। ਉਹ ਜਾ ਕੇ ਉਸ ਕਾਊਂਟਰ ਤੇ ਗੱਲ ਵੀ ਕਰਦਾ ਹੈ।
ਜੀ। ਹੂੰ।
ਉਹ ਤੋਂ ਬਾਅਦ ਉਹ ਫਿਰ ਇਹ ਕਦਮ ਚੁੱਕਦਾ ਕਿ ਬਾਥਰੂਮ 'ਚ ਜਾ ਕੇ ਉਹ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ ਹੈ।
ਹੂੰ।
ਉਸ ਤੋਂ ਬਾਅਦ ਤੁਸੀਂ ਦੇਖ ਲਿਆ।
ਜੀ।
ਉਹ ਤੋਂ ਪਹਿਲਾਂ ਉਹ ਆਪਣੀ ਘਰਵਾਲੀ ਨੂੰ ਕਹਿ ਚੁੱਕਾ ਸੀਗਾ ਕਿ ਤੇਰੇ ਲਈ ਇੱਕ ਗਿਫਟ ਫਲਾਣੀ ਥਾਂ ਤੇ ਰੱਖਿਆ ਵਾ। ਉਹ ਸੁਸਾਈਡ ਨੋਟ ਸੀਗਾ ਦੋ ਪੰਨਿਆਂ ਦਾ।
ਮਤਲਬ ਪਹਿਲਾਂ ਹੀ ਮੈਂਟਲੀ ਪ੍ਰਪੇਅਰ ਸੀ, ਤਿਆਰ ਸੀ, ਉਹਨੂੰ ਪਤਾ ਸੀ ਕਿ ਇਸ ਤਰ੍ਹਾਂ ਕਰਨਾ ਪੈ ਸਕਦਾ।
ਹਾਂਜੀ, ਬਿਲਕੁਲ। ਤੇ ਦੋ ਤਿੰਨ ਮਿੱਤਰਾਂ ਨੂੰ ਉਹਨੇ ਆਪਣਾ ਵੀਡੀਓ ਵੀ ਭੇਜਿਆ ਕਿ ਮੈਂ ਸੁਸਾਈਡ ਕਰਨ ਲੱਗਾ।
ਹੂੰ।
ਯਾਨੀ ਉਹ ਬਿਲਕੁਲ ਤਿਆਰ ਸੀ, ਉਸ ਨੂੰ ਪਤਾ ਸੀ ਮੇਰੇ ਨਾਲ ਆ ਹੋ ਰਿਹਾ ਹੈ ਤੇ ਉਹਦਾ ਨਤੀਜਾ ਹੁਣ ਅੱਗੇ ਜਾ ਕੇ ਮੇਰੀ ਮੌਤ ਹੋ ਸਕਦੀ ਹੈ।
ਜੀ। ਹੂੰ।
ਸੋ ਇਸ ਕਰਕੇ ਇਹ ਮਾਮਲਾ ਜਿਹੜਾ ਸੀਗਾ ਬੜਾ ਪੁਲਿਸ ਵਾਸਤੇ ਸ਼ਸ਼ੋਪੰਜ ਵਾਲਾ ਸੀਗਾ। ਜਿਵੇਂ ਇਹ ਗੱਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਆਈਆਂ, ਲੋਕ ਬੜੇ ਕ੍ਰੋਧਿਤ ਹੋਏ ਕਿ ਐਡਾ ਬਈ ਜਰਵਾਣਾ ਗੱਭਰੂ ਜਿਹੜਾ ਉਹ ਆਪਣੇ ਆਪ ਨੂੰ ਖਤਮ ਕਰ ਗਿਆ ਇਸ ਹਾਲਤ ਦੇ ਵਿੱਚ, ਸੁਸਾਈਡ ਨੋਟ ਨਿਕਲ ਆਇਆ, ਵੀਡੀਓ ਨਿਕਲ ਆਈ।
ਜੀ। ਹੂੰ।
ਹੋਰ ਹੁਣ ਤੇ ਦੱਸਦੇ ਕਿ ਉਸ ਅਧਿਕਾਰੀ ਦੇ ਹੋਰ ਕਿੱਸੇ ਨਿਕਲ ਰਹੇ ਨੇ, ਆਫ the record ਮੈਨੂੰ ਕਿਸੇ ਨੇ ਦੱਸਿਆ ਸੀਗਾ ਕਿ ਕਾਫੀ ਕੁਝ ਨਿਕਲ ਰਿਹਾ। ਤਾਂ ਉਹਤੇ ਬਾਅਦ ਹੁਣ ਮਾਮਲਾ ਦਰਜ ਕਰ ਲਿਆ ਔਰ ਇਸ ਮਾਮਲੇ ਨੂੰ ਦੱਸਦੇ ਆ ਕਿ ਡੀਜੀਪੀ ਆਫਿਸ ਨੇ ਅਪਰੂਵ ਕੀਤਾ ਕਿ ਹਾਂ ਕਰੋ ਦਰਜ।
ਜੀ, ਕਰਨਾ ਪਏਗਾ ਕਿਉਂਕਿ ਵੈਸੇ ਵੀ ਬਾਹਰ ਆ ਗਏ ਨੇ।
ਪਹਿਲਾਂ ਪੁਲਿਸ ਰੁਕੀ ਰਹੀ, ਤਾਂ ਡੀਜੀਪੀ ਆਫਿਸ ਨੇ ਜਦੋਂ ਕਹਿਤਾ, ਹਰੀ ਝੰਡੀ ਦੇਤੀ, ਉਸ ਤੋਂ ਬਾਅਦ ਇਹ ਮਾਮਲਾ ਦਰਜ ਹੋਇਆ ਹੈ।
ਜੀ। ਹੂੰ। ਜੀ ਜੀ ਮਿੰਟੂ ਜੀ। ਵਾਈਟ ਹਾਰਸਿਸ ਟਰੱਕ ਲਾਈਨ ਬਾਈ ਜੀ ਕਹਿ ਰਹੇ ਕਿ ਬਾਈ ਜੀ ਤੁਹਾਡਾ ਬਹੁਤ thank you, ਕਹਿੰਦੇ ਲੈਂਡ ਪੂਲਿੰਗ ਦੇ ਵਿੱਚ ਕਹਿੰਦੇ ਮੇਰੇ 16 ਕਿੱਲੇ ਆਏ ਸੀ, ਪਰ ਤੁਹਾਡੇ ਮੁੱਦਾ ਚੁੱਕਣ ਨਾਲ ਕਹਿੰਦੇ ਵਾਪਸ ਹੋਈ ਆ। ਤੇ
ਨਹੀਂ ਨਹੀਂ, ਫਰਜ਼ ਹੈ ਜੀ, ਲੋਕਾਂ ਦਾ ਮੁੱਦਾ ਨਹੀਂ ਚੁੱਕਣਾ ਸਰ ਤੇ ਕਿਹਦਾ ਮੁੱਦਾ ਚੁੱਕਣਾ?
ਹੂੰ।
ਹੋਰ ਆਪਾਂ ਕਿਹੜਾ ਪੱਠਿਆਂ ਦੀਆਂ ਪੰਡਾਂ ਚੁੱਕਣੀਆਂ, ਇੱਥੇ ਬੈਠੇ ਨੇ, ਇਹ ਕੰਮ ਆ ਤੇ ਨਹੀਂ, ਕੋਈ ਗੱਲ ਨਹੀਂ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਸਾਰੇ ਦੋਸਤਾਂ ਦਾ। ਜਸਪ੍ਰੀਤ ਜੀ ਤੁਹਾਡਾ ਵੀ ਸ਼ੁਕਰੀਆ, ਸਾਰੇ ਦੋਸਤਾਂ ਦਾ ਸ਼ੁਕਰੀਆ ਜਿਹੜੇ ਅਪਡੇਟ ਦੇ ਰਹੇ ਨੇ ਲਾਲਪੁਰਾ ਬਾਰੇ। ਹਾਂਜੀ, ਉਹ ਸਾਰੀ ਆਪਾਂ
ਹਾਂਜੀ, 4 ਸਾਲ ਸਜ਼ਾ ਹੁਣ ਮੀਡੀਆ ਦੇ ਵਿੱਚ ਖਬਰ ਫਲੈਸ਼ ਹੋ ਗਈ ਆ, 4 ਸਾਲ ਦੀ ਸਜ਼ਾ ਲਾਲਪੁਰਾ ਨੂੰ ਹੋ ਗਈ ਆ।
ਹੂੰ।
ਹੁਣ ਇਹੋ ਨਿਗਾਹ ਰਹਿ ਗਈ ਕਿ ਮੈਂਬਰਸ਼ਿਪ ਤਾਂ ਇੱਕ ਵਾਰੀ ਸਮਝ ਲਓ ਗਈ, ਉਹਦੇ ਤੇ ਸਟੇ ਹੁੰਦਾ ਕਿ ਨਹੀਂ ਹੁੰਦਾ, ਕੀ ਹਿਸਾਬ ਕਿਤਾਬ ਹੁੰਦਾ, ਤਾਂ ਇਹ ਤਾਂ ਸਾਫ਼ ਹੈ।
ਜੀ।
ਤਾਂ ਮੰਨ ਲਓ ਹੁਣ ਕਿ 4 ਸਾਲ ਦੀ ਸਜ਼ਾ ਮਨਜਿੰਦਰ ਲਾਲਪੁਰਾ ਨੂੰ ਹੋ ਗਈ ਆ।
ਹੂੰ।
ਤੇ ਦੂਜੀ ਗੱਲ ਇਹ ਆ ਕਿ ਹੁਣ ਕਿਤੇ ਨਾ ਕਿਤੇ ਦੇਖੋ, ਆਮ ਆਦਮੀ ਪਾਰਟੀ ਵਾਸਤੇ ਇੱਕ ਸਿਧਾਂਤਕ ਸੰਕਟ ਖੜਾ ਹੋਏਗਾ ਕਿ ਬਾਈ ਤੁਹਾਡੇ ਬੰਦੇ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ।
ਹੂੰ ਜੀ।
ਪਰ ਇਹਦਾ ਜਵਾਬ ਮੈਥੋਂ ਹੁਣੇ ਸੁਣ ਲਓ। ਪਹਿਲਾਂ ਇਹ ਬੋਲਣਗੇ ਨਹੀਂ 4 ਦਿਨ, ਜਦੋਂ ਅਪੀਲ ਫਾਈਲ ਹੋ ਗਈ ਫਿਰ ਕਹਿਣਗੇ ਕਿ ਮਾਮਲਾ ਹੁਣ ਸੰਬੰਧਿਤ ਅਦਾਲਤ 'ਚ ਪੈਂਡਿੰਗ ਹੈ, ਅਪੀਲ ਕਰ ਦਿੱਤੀ ਗਈ ਹੈ, ਇਸ ਕਰਕੇ ਅਸੀਂ ਕੋਈ ਕਾਰਵਾਈ ਪਾਰਟੀ ਪੱਧਰ ਤੇ ਨਹੀਂ ਕਰਨੀ ਹੈ।
ਹੂੰ
ਮੇਰੇ ਤੋਂ ਸੁਣ ਲਓ।
<laughs> ਜੀ ਜੀ, ਚਲੋ ਅੱਗੇ ਦਾ ਵੀ ਤੁਹਾਨੂੰ ਪਤਾ ਲੱਗ ਗਿਆ। ਜਗਮੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਮਿਹਰਬਾਨੀ ਜੀ। ਹਰਜਿੰਦਰ ਜੀ, ਨੇਪਾਲ ਦੀ ਗੱਲ ਆਪਾਂ ਲਗਾਤਾਰ ਕਰ ਰਹੇ ਹਾਂ, ਪਹਿਲਾਂ ਵੀ ਆਪਾਂ ਨੇਪਾਲ ਦੀ ਗੱਲ ਕਰ ਚੁੱਕੇ ਹਾਂ ਜੀ। ਪਹਿਲਾਂ ਆਪਾਂ ਪੰਜਾਬ ਦੀਆਂ ਗੱਲਾਂ ਕਰ ਰਹੇ ਹਾਂ, ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਤੇ ਆਪਾਂ ਗੱਲਬਾਤ ਕਰਦੇ ਹਾਂ। ਮਿੰਟੂ ਜੀ, ਜਿਹੜੀ ਗੱਲ ਮੈਂ ਹੁਣ ਛੂਹਣ ਲੱਗਿਆ, ਇਹ ਗੱਲ ਆਪਾਂ ਪਹਿਲਾਂ ਕੀਤੀ ਸੀ ਵੈਸੇ, ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਉਸਾਰੀ ਨੂੰ ਲੈ ਕੇ ਜਾਂ ਕੋਈ ਮਸ਼ੀਨਾਂ ਵਗੈਰਾ ਜਿਹੜੀਆਂ ਖਰੀਦੀਆਂ, ਇਕਵਿਪਮੈਂਟਸ ਵਗੈਰਾ ਖਰੀਦੇ, ਉਹਦੇ ਬਿੱਲਾਂ ਵਗੈਰਾ ਦਾ ਕਾਫੀ ਰੌਲਾ ਸੀਗਾ, ਜਿਹਦੀ ਪਹਿਲਾਂ ਵੀ ਚਰਚਾ ਹੁੰਦੀ ਰਹੀ। ਤੇ ਕਈ ਵਾਰੀ ਕੋਈ ਸਮਾਜ ਸੇਵੀ, ਕੋਈ ਬੰਦਾ ਐਸਾ ਹੁੰਦਾ ਹੈ, ਸਿਦਕ ਵਾਲਾ ਹੁੰਦਾ, ਸਿਰੜ ਵਾਲਾ ਹੁੰਦਾ, ਜਿਹੜਾ ਕੋਸ਼ਿਸ਼ ਕਰਦਾ ਕਿ ਇਹ ਚੀਜ਼ਾਂ ਨਿਕਲ ਆਉਣ ਬਾਹਰ। ਇੱਕ ਸਮਾਜ ਸੇਵੀ ਨੇ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਵੀ ਸੀ, ਅਰਸ਼ ਸੱਚਰ, ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਜੀ, ਆਵਾਜ਼ ਬੁਲੰਦ ਕੀਤੀ ਤੇ ਹੁਣ ਕਹਿੰਦੇ ਕਿ ਉਹਨਾਂ ਨੂੰ ਇੱਕ ਲੀਗਲ ਨੋਟਿਸ ਆ ਗਿਆ, ਉਹ ਵੀ 5 ਕਰੋੜ ਦਾ, ਤੇ ਨਾਲ ਨਾਲ ਇੱਕ ਹੋਰ ਚੀਜ਼ ਵੀ ਹੈ ਵੀ ਕਾਰਵਾਈ ਵੀ ਤੁਰੰਤ ਕਰਨੀ ਹੈ।
ਅਜੇ ਵੀ ਜੁੜੇ ਹੋਏ ਆ ਜੀ ਮੇਰੇ ਖਿਆਲ ਦੇ ਨਾਲ।
ਇਹ ਕੀ ਮਸਲਾ ਹੈ ਜੀ? ਹੁਣ ਜੇ ਕੋਈ ਬੋਲੇਗਾ ਸੱਚ ਤੇ ਫਿਰ ਐਦਾਂ ਫਿਰ ਰੌਲਾ ਪੈਣਾ।
ਹਾਂ ਜੀ, ਬਿਲਕੁਲ ਜੀ। ਗੱਲ ਇਹ ਹੈ ਕਿ ਦਰਅਸਲ ਕੀ ਹੈ ਕਿ ਉਸ ਯੂਨੀਵਰਸਿਟੀ ਦੇ ਵਿੱਚ ਬਈ ਦਾਅਵਾ ਕੀਤਾ ਗਿਆ ਕਿ ਬਹੁਤ ਕੁਝ ਜਿਹੜਾ ਹੈ ਉਹ ਬੇਨਿਯਮੀਆਂ ਦੇ ਚਲਦਿਆਂ ਜਾਂਚ ਦਾ ਵਿਸ਼ਾ ਹੈ, ਕਥਿਤ ਤੌਰ ਤੇ ਬੇਨਿਯਮੀਆਂ ਹੋਈਆਂ, ਤੇ ਉਹ ਮੁੱਦਾ ਅੱਗੇ ਵੀ ਉੱਠ ਚੁੱਕਿਆ ਹੈ।
ਹੂੰ
ਉੱਥੋਂ ਦੇ ਵੀਸੀ ਸਾਹਿਬ ਨੂੰ ਏਅਰਪੋਰਟ ਤੋਂ ਰੋਕ ਲਿਆ ਗਿਆ ਸੀਗਾ।
ਜੀ।
ਜੀ ਕਰਦਾ ਸੱਜਣਾ ਨੂੰ ਰੋਕ ਲਾਂ ਏਅਰਪੋਰਟ ਤੇ ਜਾ ਕੇ, ਉਹ ਕਹਿੰਦੇ ਕਿ ਲੋੜ ਹੀ ਨਹੀਂ, ਅਸੀਂ ਆਪ ਹੀ ਰੋਕ ਲੈਂਦੇ ਹੁੰਦੇ ਹਾਂ।
ਹੂੰ
ਠੀਕ ਹੈ ਜੀ। ਉਹ ਅਸਲ ਦੇ ਵਿੱਚ ਉਹ ਜਿਹੜੀ LOC ਸੀ ਉਹ ਵੀ ਅਰਸ਼ ਦੀ ਜਾਰੀ ਕਰਵਾਈ ਵੀ ਸੀਗੀ, ਕਿਉਂਕਿ ਵਿਜੀਲੈਂਸ ਜਾਂਚ ਜਦੋਂ ਸਟਾਰਟ ਹੋ ਜਾਂਦੀ ਹੈ ਨਾ, ਤਾਂ ਕਈ ਮਾਮਲਿਆਂ 'ਚ ਤੇ ਤੁਹਾਨੂੰ ਪਰਮਿਸ਼ਨ ਮਿਲ ਜਾਂਦੀ ਹੈ।
ਜੀ।